ਕੁਝ ਖਾਸ ਪ੍ਰੋਗਰਾਮ ਵਿੱਚ ਅੱਜ ਤੁਹਾਨੂੰ ਚੋਣਾਂ ਦਾ ਇੱਕ ਰੋਚਕ ਤੱਥ ਦੱਸਾਂਗੇ। ਦਰਅਸਲ ਲੋਕ ਸਭਾ ਦੀਆਂ ਚੋਣਾਂ ਵਿੱਚ ਜ਼ਮਾਨਤਾਂ ਜ਼ਬਤ ਕਰਾਉਣ ਵਾਲੇ ਉਮੀਦਵਾਰਾਂ ਦੀ ਬੜੀ ਰੋਚਕ ਕਹਾਣੀ ਹੈ। ਜੇ ਆਪਾਂ ਕੁੱਲ ਹੁਣ ਤੱਕ ਭਾਰਤ ਵਿੱਚ ਜਿੰਨੀਆਂ ਲੋਕ ਸਭਾ ਚੋਣਾਂ ਹੋਈਆਂ ਉਹਨਾਂ ਦੀ ਗੱਲ ਕਰੀਏ ਤੇ 17 ਲੋਕ ਸਭਾ ਚੋਣਾਂ ਦੌਰਾਨ 71,000 ਤੋਂ ਵੱਧ ਜਿਹੜੇ ਉਮੀਦਵਾਰ ਨੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਚੁੱਕੀਆਂ ਨੇ। 1951 ਤੋਂ ਲੈ ਕੇ 2019 ਤੱਕ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਉਹਨਾਂ ਵਿੱਚ ਕੁੱਲ 91,160 ਉਮੀਦਵਾਰ ਖੜੇ ਹੋਏ ਸੀ ਔਰ 91,160 ਕੁੱਲ ਉਮੀਦਵਾਰਾਂ ਵਿੱਚੋਂ ਹੁਣ ਤੱਕ 71,246 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਤੇ ਜੇ ਕੁੱਲ ਅੰਕੜਿਆਂ ਤੇ ਝਾਤੀ ਮਾਰੀਏ ਤੇ ਹੁਣ ਤੱਕ 78% ਜਿਹੜੇ ਉਮੀਦਵਾਰ ਚੋਣਾਂ 'ਚ ਖੜੇ ਸੀ ਉਹ ਆਪਣੀਆਂ ਜ਼ਮਾਨਤਾਂ ਨਹੀਂ ਬਚਾ ਸਕੇ, ਭਾਵ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਦਰਅਸਲ ਲੋਕ ਸਭਾ ਚੋਣਾਂ ਦੌਰਾਨ ਜਿਹੜੇ ਜਨਰਲ ਵਰਗ ਦੇ ਉਮੀਦਵਾਰ ਹੁੰਦੇ ਆ ਉਹਨਾਂ ਦੀ ਜ਼ਮਾਨਤੀ ਰਾਸ਼ੀ ਜਿਹੜੀ ਹੈ ਉਹ 25,000 ਰੁਪਏ ਤੇ ਜਿਹੜੇ ਐਸਸੀ ਵਰਗ ਨਾਲ ਸੰਬੰਧਿਤ ਉਮੀਦਵਾਰ ਹੁੰਦੇ ਉਹਨਾਂ ਦੀ ਜ਼ਮਾਨਤੀ ਰਾਸ਼ੀ 12,500 ਰੁਪਏ ਨਿਰਧਾਰਤ ਹੈ, ਭਾਵ ਉਹਨਾਂ ਨੂੰ ਇਹ ਰਾਸ਼ੀ ਜਮ੍ਹਾਂ ਕਰਵਾਉਣੀ ਪੈਂਦੀ ਹੈ ਉਮੀਦਵਾਰ ਖੜੇ ਹੋਣ ਲਈ। ਔਰ ਜੇ ਆਪਾਂ ਗੱਲ ਕਰੀਏ ਵੀ ਜ਼ਮਾਨਤ ਬਚਾਉਣ ਲਈ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਚਾਹੀਦੀਆਂ, ਚੋਣ ਕਮਿਸ਼ਨ ਨੇ ਨਿਰਧਾਰਤ ਕੀਤਾ ਵੀ ਕੁੱਲ ਪਈਆਂ ਵੋਟਾਂ ਵਿੱਚੋਂ ਜਿੰਨੀਆਂ ਯੋਗ ਵੋਟਾਂ ਨੇ, ਵੈਲਿਡ ਵੋਟਾਂ ਨੇ, ਹਰੇਕ ਉਮੀਦਵਾਰ ਨੂੰ ਵੈਲਿਡ ਵੋਟਾਂ ਦਾ ਛੇਵਾਂ ਹਿੱਸਾ ਜਾਂ ਇੱਦਾਂ ਕਹਿ ਲਈਏ 16.67% ਵੋਟਾਂ ਹਾਸਲ ਕਰਨੀਆਂ ਪੈਂਦੀਆਂ ਨੇ ਜ਼ਮਾਨਤ ਬਚਾਉਣ ਲਈ। ਜੇ 16.67% ਤੋਂ ਘੱਟ ਵੋਟਾਂ ਕਿਸੇ ਉਮੀਦਵਾਰ ਨੂੰ ਪੈਣ ਤਾਂ ਫਿਰ ਕਿਹਾ ਜਾਂਦਾ ਵੀ ਫਲਾਣੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋ ਗਈ ਹੈ। ਪਹਿਲੀਆਂ 1951 ਤੇ 52 ਦੀਆਂ ਚੋਣਾਂ ਵਿੱਚ ਮੈਦਾਨ 'ਚ ਕੁੱਲ 1874 ਉਮੀਦਵਾਰ ਨਿੱਤਰੇ ਸੀ, ਭਾਵ 1874 ਉਮੀਦਵਾਰਾਂ ਨੇ ਚੋਣ ਲੜੀ ਸੀ ਤੇ ਉਹਨਾਂ ਵਿੱਚੋਂ 745 ਉਮੀਦਵਾਰਾਂ ਦੀਆਂ ਉਦੋਂ ਜ਼ਮਾਨਤਾਂ ਜ਼ਬਤ ਹੋਈਆਂ ਸੀ। ਇਸੇ ਤਰ੍ਹਾਂ ਜੇ ਆਪਾਂ 1991 ਵਿੱਚ ਹੋਈਆਂ ਚੋਣਾਂ ਦੀ ਗੱਲ ਕਰੀਏ ਤੇ 1991 ਵਿੱਚ 86% ਜਿਹੜੇ ਉਮੀਦਵਾਰ ਸੀ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ ਤੇ 1996 ਵਿੱਚ 91% ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ, ਭਾਵ ਕੇਵਲ 9% ਉਮੀਦਵਾਰ ਹੀ ਆਪਣੀਆਂ ਜ਼ਮਾਨਤਾਂ ਬਚਾ ਸਕੇ ਸੀ। ਜੇ ਪਿਛਲੀਆਂ ਸਾਲ 2019 ਦੀਆਂ ਚੋਣਾਂ ਦੀ ਗੱਲ ਕਰੀਏ ਤੇ 2019 ਦੀਆਂ ਚੋਣਾਂ ਵਿੱਚ 86% ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ, ਭਾਵ ਕੇਵਲ 14% ਉਮੀਦਵਾਰ ਸੀ ਜਿਹੜੇ ਚੋਣਾਂ 'ਚ ਖੜੇ ਸੀ, ਉਹਨਾਂ ਦੀਆਂ ਹੀ ਜ਼ਮਾਨਤਾਂ ਬਚੀਆਂ ਸੀ। ਇਹਨਾਂ ਦੀ ਜੇ ਗੱਲ ਕਾਂਗਰਸ ਦੀ ਗੱਲ ਕਰੀਏ ਤੇ ਇਹਨਾਂ ਚੋਣਾਂ ਵਿੱਚ ਕਾਂਗਰਸ ਦੇ 421 ਉਮੀਦਵਾਰ ਖੜੇ ਹੋਏ ਸੀ ਤੇ ਉਹਨਾਂ ਵਿੱਚੋਂ 148 ਉਮੀਦਵਾਰਾਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਜ਼ਬਤ ਹੋਈਆਂ ਸੀ। ਇਸੇ ਤਰ੍ਹਾਂ ਸੀਪੀਆਈ ਦੇ 41 ਉਮੀਦਵਾਰਾਂ ਦੀਆਂ ਜ਼ਮਾਨਤਾਂ ਇਹਨਾਂ ਚੋਣਾਂ ਵਿੱਚ ਜ਼ਬਤ ਹੋਈਆਂ ਸੀ ਤੇ ਸਾਲ 2014 ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਕੁੱਲ 432 ਉਮੀਦਵਾਰ ਖੜੇ ਕੀਤੇ ਸੀ ਔਰ ਉਹਨਾਂ ਵਿੱਚੋਂ 413 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ।